ਹੈਲੋ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ, ਗੁੱਡ ਮਾਰਨਿੰਗ ਹੈ ਜੀ। ਤੇ ਕਿਵੇਂ ਹੋ ਜੀ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੀ ਹੋਵੋਗੇ। ਤੇ ਲੋ ਜੀ, ਆਪਾਂ ਲੱਗੇ ਆ ਜੀ ਹੁਣ ਝਾੜੂ ਲਾਉਣ, ਕਿਉਂਕਿ ਭਾਂਡੇ ਮੈਂ ਮਾਂਜ ਲਏ ਆ, ਸਵੇਰ ਦਾ ਬ੍ਰੇਕਫਾਸਟ ਹੋ ਗਿਆ ਔਰ ਬੱਚੇ ਚਲੇ ਗਏ ਸਕੂਲ। ਤੇ ਅੱਜ ਮੈਂ ਥੋੜੀ ਜੀ ਵੀਡੀਓ ਲੇਟ ਬਣਾਈ ਹੈ। ਕਈ ਵਾਰ ਸਾਢੇ ਗਿਆਰਾਂ ਵਜੇ ਤੋਂ ਸ਼ੁਰੂ ਕਰਦੀ ਹਾਂ। ਤੁਹਾਨੂੰ ਪਤਾ ਹੀ ਹੈ ਕਿ ਧੁੱਪ, ਸੌਰੀ, ਮੌਸਮ ਚੇਂਜ ਹੋ ਗਿਆ ਹਨਾ। ਮੈਨੂੰ ਐਂ ਲੱਗਦਾ ਤਾ ਕਿ ਅੱਜ ਧੁੱਪ ਚੜ੍ਹਨੀ ਨਹੀਂ ਹੈਗੀ, ਲੇਕਿਨ ਧੁੱਪ ਚੜ੍ਹ ਗਈ ਕੋਠੇ ਤੇ। ਹੁਣ ਚੜ੍ਹੀ ਹੈ ਧੁੱਪ, ਯਾਨੀ ਪੌਣੇ ਕੁ ਨੌ, ਨੌ ਵਜੇ ਚਮਕਣ ਲੱਗੀ ਹੈ ਧੁੱਪ, ਲੇਟ ਆਈ ਹੈ। ਤੇ ਚਲੋ ਜੀ, ਜਸਟ ਆਪਾਂ ਪਹਿਲਾਂ ਝਾੜੂ ਲਾਈਏ ਸਾਰਾ ਹਨਾ, ਕਿਉਂਕਿ ਝਾੜੂ ਵੀ ਬਹੁਤ ਜ਼ਰੂਰੀ ਹੈ ਬਈ ਘਰ ਦੇ ਵਿੱਚ ਹਨਾ। ਡੇਲੀ ਕੀ ਡੇਲੀ ਰੂਟੀਨ ਹੁੰਦੀ ਹੈ ਝਾੜੂ, ਪੋਚਾ, ਬਰਤਨ, ਭਾਂਡੇ, ਜਿਹੜੇ ਘਰ ਦੇ ਵਿੱਚ ਰਹਿੰਦੀ ਆ ਉਹਨਾਂ ਨੂੰ ਪਤਾ ਹੈ। ਤੇ ਪਤਾ ਨਹੀਂ ਸਾਨੂੰ ਕਦ ਛੁੱਟੀ ਹੋਣੀ ਹੈ। ਦੇਖੋ ਹੁਣ ਦਸੰਬਰ ਦੇ ਵਿੱਚ ਸਾਰਿਆਂ ਨੂੰ ਛੁੱਟੀਆਂ ਪੈ ਜਾਣੀਆਂ, ਦਫ਼ਤਰ ਵਾਲਿਆਂ ਨੂੰ ਵੀ ਛੁੱਟੀਆਂ ਹੋ ਜਾਣੀਆਂ, ਲੇਕਿਨ ਸਾਨੂੰ ਸਾਡੇ ਦਫ਼ਤਰ ਤੋਂ ਪਤਾ ਨਹੀਂ ਕਦ ਛੁੱਟੀਆਂ ਹੋਣਗੀਆਂ। ਅਸੀਂ ਰਸੋਈ 'ਚ ਹੀ ਵੜੀਆਂ ਰਹਿੰਦੀਆਂ, ਚਾਹੇ ਭਾਵੇਂ ਸਰਦੀਆਂ ਹੋਵੇ ਚਾਹੇ ਗਰਮੀਆਂ ਹੋਵੇ ਹਨਾ। ਸਾਡਾ ਦਫ਼ਤਰ ਮੇਨ ਰਸੋਈ ਦਾ ਹੀ ਹੈ। ਚਲੋ ਜੀ, ਪਹਿਲਾਂ ਆਪਾਂ ਝਾੜੂ ਹੀ ਲਾਉਂਦੇ ਆ ਹਨਾ। ਲੋ ਜੀ, ਸਾਰਾ ਕੰਮ ਮੋਸਟਲੀ ਮੇਰਾ ਫਿਨਿਸ਼ ਹੈ, ਮਤਲਬ ਭਾਂਡੇ ਮਾਂਜੇ ਆ ਮੈਂ ਹਲੇ, ਲੇਕਿਨ ਝਾੜੂ ਪੋਚਾ ਮੇਰਾ ਬਾਕੀ ਹੈ। ਤੇ ਸਵੇਰੇ ਬੱਚੇ ਚਲੇ ਗਏ ਸਕੂਲ, ਬ੍ਰੇਕਫਾਸਟ ਸਾਡਾ ਹੋ ਗਿਆ ਜੀ, ਆਪਾਂ ਨੇ ਖਾ ਲਿਆ ਤਾਂ। ਤੇ ਹੁਣ ਲੱਗੀ ਤੀ ਜੀ ਮੈਂ ਝਾੜੂ ਲਾਣ ਇੱਧਰ। ਤੇ ਇੱਧਰ ਝਾੜੂ ਲਾਉਣ ਤੋਂ ਬਾਅਦ ਮੈਂ ਆ ਗਈ ਦੂਜੇ ਕਮਰੇ ਦੇ ਵਿੱਚ। ਹੁਣ ਇੱਧਰ ਝਾੜੂ ਲਾਣਾ ਆਪਾਂ ਨੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪਿੱਛੇ ਤੋਂ ਝਾੜੂ ਲਾਂਦੀ ਲਾਂਦੀ ਮੈਂ ਦੂਏ ਪਾਸੇ ਨੂੰ ਨਿਕਲਦੀ ਹਾਂ, ਕਿਉਂਕਿ ਸਾਡੇ ਦੋ ਦਰਵਾਜ਼ੇ ਆ ਨਾ, ਬੈਕ ਸਾਈਡ ਵੀ ਦਰਵਾਜ਼ਾ ਹੈ ਤੇ ਮੂਹਰੇ ਨੂੰ ਵੀ ਦਰਵਾਜ਼ਾ ਹੈ। ਇਸ ਕਰਕੇ ਮੈਂ ਪਿੱਛੇ ਤੇ ਮਤਲਬ ਛੋਟੇ ਵਿਹੜੇ ਤੇ ਝਾੜੂ ਪਹਿਲਾਂ ਲਾਨੀ ਆ, ਉਸ ਤੋਂ ਬਾਅਦ ਕਮਰਿਆਂ ਦੇ ਵਿੱਚ ਲਾ ਕੇ ਬੜੇ ਵਿਹੜੇ ਕੇ ਵਿੱਚ ਬਾਅਦ ਕੇ ਵਿੱਚ ਝਾੜੂ ਲਾਉਂਗੀ ਮੈਂ। ਤੇ ਹਵਾ ਇੰਨੀ ਤੇਜ਼ ਚੱਲ ਰਹੀ ਹੈ ਨਾ, ਸੱਚੀ ਬਾਹਰ ਬਹੁਤ ਤੇਜ਼ ਹਵਾ ਹੈ ਅੱਜ। ਤੇ ਮੈਂ ਸੋਚ ਰਹੀ ਹਾਂ ਕਿ ਪੋਚਾ ਨਾ ਲਾਵਾਂ, ਕਿਉਂਕਿ ਅੱਜ ਬੱਚਿਆਂ ਨੇ ਵੀ ਜਲਦੀ ਆ ਜਾਣਾ ਹੈ ਵੀ ਜੇ ਨਾ ਸੁੱਕਿਆ ਹਨਾ। ਪਰ ਇੱਕ ਸਲਾਹ ਆ ਵੀ ਬੱਚਿਆਂ ਦਾ ਸ਼ਾਇਦ ਥੋੜਾ ਟਾਈਮ ਲੇਟ ਆਣ, ਕੋਈ ਪਤਾ ਨਹੀਂ ਹੈਗਾ ਬੱਚਿਆਂ ਦਾ, ਕਿਉਂਕਿ ਫਿਕਸ ਟਾਈਮ ਨਹੀਂ ਨਾ ਹੈ ਉਹਨਾਂ ਦਾ ਵੀ ਜਲਦੀ ਆਣਾ ਕਿ ਸਾਜਰੇ ਆਣਾ ਹੈ, ਤੇ ਸੋਰੀ ਜਲਦੀ ਆਣਾ ਕਿ ਲੇਟ ਆਣਾ, ਕੋਈ ਟਾਈਮ ਨਹੀਂ ਹੈਗਾ। ਤੇ ਮੈਂ ਲੱਗੀ ਹਾਂ ਜੀ ਝਾੜੂ ਲਾਣ ਇੱਧਰਲੇ ਕਮਰੇ ਦੇ ਵਿੱਚ, ਫਿਰ ਲਾਣਾ ਜੀ ਮੈਂ ਵਿਹੜੇ ਦੇ ਵਿੱਚ। ਪਹਿਲਾਂ ਆਪਾਂ ਨੇ ਕਮਰਿਆਂ ਦੀ ਡਸਟਿੰਗ ਵਗੈਰਾ ਸਾਰੀ ਸਾਫ਼ ਕਰਤੀ, ਹੁਣ ਮੈਂ ਲਾਉਂਗੀ ਵਿਹੜੇ ਦੇ ਵਿੱਚ ਝਾੜੂ। ਤੁਹਾਨੂੰ ਪਤਾ ਹੀ ਹੈ ਨਾ, ਮਿੱਟੀ ਧੂੜ ਜੀ ਉੱਡ ਉੱਡ ਕੇ ਆ ਰਹੀ ਹੈ ਕਿਤੋਂ ਨਾ ਕਿਤੋਂ, ਹਵਾ ਬਹੁਤ ਤੇਜ਼ ਹੈ, ਇੰਨੀ ਤੇਜ਼ ਹਵਾ ਨਾ, ਤੇ ਮਿੱਟੀ ਚੱਕ ਚੱਕ ਕੇ ਮਾਰ ਰਹੀ ਹੈ। ਇਸ ਕਰਕੇ ਮੈਂ ਝਾੜੂ ਲਾਵਾਂਗੀ ਵਿਹੜੇ ਦੇ ਵਿੱਚ। ਇਹ ਵਿਹੜਾ ਨਾ ਥੋੜਾ ਖਰਦੜਾ ਜਿਹਾ ਵਿਹੜਾ ਹੈ। ਲੋ ਜੀ, ਮੋਸਟਲੀ ਕੰਮ ਮੇਰਾ ਸਾਰਾ ਫਿਨਿਸ਼ ਹੈ ਤੇ ਹੁਣ ਲੱਗੀ ਆ ਮੈਂ ਕੋਠੇ ਤੇ ਮੇਥੇ ਸਮਾਰਨ। ਇਹ ਤੇ ਮੇਥੇ ਕੁਛ ਮੈਂ ਤੋੜਨੇ ਆ, ਸਾਹਮਣੇ ਉਹ ਲੱਗੇ ਹੋਏ ਆ ਨਾ, ਹੁਣ ਤੋੜੂੰਗੀ ਉਹਨਾਂ ਨੂੰ, ਕੱਟਾਂਗੀ ਸੋਰੀ। ਤੇ ਗੁਰਦੁਆਰਾ ਸਾਹਿਬ ਰੋਜ਼ ਪਾਠ ਹੁੰਦਾ, ਤੁਹਾਨੂੰ ਦੱਸਿਆ ਤਾਂ ਸੁਖਮਨੀ ਸਾਹਿਬ ਦਾ ਹਨਾ। ਤੇ ਸਮਾਰਦੇ ਆ ਜੀ ਮੇਥੇ ਆਪਾਂ।
ਲੋ ਜੀ, ਝਾੜੂ ਪੋਚਾ ਲਾ ਕੇ ਸਾਰਾ ਕੰਮ ਫਿਨਿਸ਼ ਕਰਕੇ ਮੈਂ ਚੜ੍ਹੀ ਤੀ ਕੋਠੇ ਤੇ ਔਰ ਇੱਧਰ ਸਮਾਰ ਰਹੀ ਹਾਂ ਮੇਥੀ, ਕਿਉਂਕਿ ਮੇਥੀ ਸਮਾਰ ਕੇ ਧੋ ਕੇ ਰੱਖ ਦਾਂਗੀ ਮੈਂ, ਜਦ ਆਪਾਂ ਨੇ ਕੱਟਣੀ ਹੈ ਨਾ, ਐਨ ਚੰਗੀ ਤਰ੍ਹਾਂ ਨੁੱਚੜ ਜੂਗੀ ਵੀ ਗਿੱਲੀ ਗਿੱਲੀ ਨਹੀਂ ਰਹਿਣੀ ਹੈਗੀ, ਹਨਾ। ਤੇ ਪਿੱਛੇ ਚੱਲ ਰਿਹਾ ਜੀ ਸੁਖਮਨੀ ਸਾਹਿਬ ਦਾ ਪਾਠ, ਕਿਉਂਕਿ ਡੇਲੀ ਹੁੰਦਾ ਸਾਡੇ, ਤੇ ਨਾਲ ਦੀ ਨਾਲ ਆਪਾਂ ਨੂੰ ਪਾਠ ਵੀ ਸੁਣੀ ਜਾਂਦਾ ਘਰ ਬੈਠਿਆਂ ਨੂੰ, ਹਨਾ, ਤੇ ਨਾਲ ਦੀ ਨਾਲ ਆਪਾਂ ਘਰ ਦਾ ਕੰਮ ਵੀ ਕਰ ਲੈਂਦੇ ਆ, ਹਨਾ। ਤੇ ਲੋ ਜੀ, ਆਪਣਾ ਆਪਾਂ ਨੇ ਮੇਥੇ ਵੀ ਸਮਾਰ ਲੈਣੇ ਆ ਹੁਣ ਨਾਲ ਦੀ ਨਾਲ, ਤੇ ਨਾਲੇ ਆਪਾਂ ਬਾਬਾ ਜੀ ਦਾ ਪਾਠ ਸੁਣ ਰਹੇ ਆ ਗੁਰਦੁਆਰਾ ਸਾਹਿਬ ਤੋਂ। ਤੇ ਮੇਥੀ ਫਿਰ ਧੋ ਸਮਾਰ ਕੇ ਰੱਖ ਦਾਂਗੀ, ਐਨੇ ਨੂੰ ਬੱਚੇ ਆਉਂਗੇ, ਫਿਰ ਆਪਾਂ ਨੇ ਚਾਹ ਪਾਣੀ ਬਣਾ ਦੇਣਾ ਹੇਠਾਂ ਉਤਰ ਕੇ, ਹਨਾ, ਕਿਉਂਕਿ ਬੱਚੇ ਆ ਕੇ ਚਾਹ ਤਾਂ ਜ਼ਰੂਰ ਮੰਗਦੇ ਆ। ਤੇ ਚਾਹ ਦੇ ਨਾਲ ਨਮਕੀਨ ਵਗੈਰਾ ਜੋ ਵੀ ਪਈ ਆ ਆਪਾਂ ਨੇ ਦੇ ਦੇਣਾ, ਫਿਰ ਰੋਟੀ ਸ਼ਾਇਦ ਠਹਿਰ ਕੇ ਬਣਾਵਾਂ। ਤੇ ਲੋ ਜੀ, ਮੇਥੀ ਸਮਾਰ ਰਹੀ ਤੀ ਮੈਂ, ਤੇ ਕੁਛ ਮੇਰੇ ਸਾਡੇ ਘਰ 'ਚ ਲੱਗੀ ਵੀ ਹੈ ਮੇਥੀ, ਉਹ ਵੀ ਕੱਟਣੀ ਹੈ ਮੈਂ, ਕਿਉਂਕਿ ਇਹ ਕਿਸੇ ਨੇ ਦਈ ਹੈ ਸਾਡੇ ਗੁਆਂਢੀਆਂ ਨੇ। ਮੇਥੀ ਹੈ, ਪਾਲਕ ਹੈ, ਬਾਥੂ ਹੈ, ਧਨੀਆ ਮਿਕਸ ਹੈ ਜੀ ਇਹਦੇ ਵਿੱਚ। ਇਹ ਮੈਂ ਸਾਰਾ ਸਮਾਰ ਰਹੀ ਹਾਂ। ਇਸ ਤੋਂ ਬਾਅਦ ਆਪਾਂ ਘਰ ਦੀ ਮੇਥੀ ਤੋੜਾਂਗੇ ਜੋ ਆਪਣੇ ਘਰ 'ਚ ਲੱਗੀ ਹੋਈ ਹੈ, ਹਨਾ।
ਨਾਨਕ ਆਪ ਮਿਲਾਵਣਹਾਰ।
ਲੋ ਜੀ, ਇੱਧਰ ਆਪਾਂ ਆਪਣੇ ਘਰ ਦੀ ਮੇਥੀ ਹੈ ਜਿਹੜੀ ਘਰ ਦੀ ਖੇਤੀ ਹੈ ਉਹ ਤੋੜਾਂਗੇ। ਤੇ ਮੇਥੀ ਵੀ ਇੰਨੀ ਸੋਹਣੀ ਲੱਗੀ ਹੋਈ ਹੈ ਨਾ, ਸੱਚੀ ਕਸੂਰੀ ਮੇਥੀ ਹੈ ਇਹ। ਕਸਤੂਰੀ ਬੋਲਦੇ ਆ ਕਿ ਕਸੂਰੀ ਬੋਲਦੇ ਆ, ਮੈਂ ਤਾਂ ਕਸੂਰੀ ਓ ਬੋਲਦੀ ਹੁੰਨੀ ਆ, ਬਾਕੀ ਮੈਨੂੰ ਪਤਾ ਨਹੀਂ, ਇਹ ਚੀਜ਼ਾਂ ਦੀ ਨੌਲੇਜ ਮੈਨੂੰ ਬਹੁਤ ਘੱਟ ਹੈ, ਕਿਉਂਕਿ ਅਸੀਂ ਸ਼ੁਰੂ ਤੋਂ ਖੇਤ ਨਹੀਂ ਦੇਖੇ, ਕਿਉਂਕਿ ਸਾਡੇ ਹੈਗੇ ਹੀ ਨਹੀਂ ਤੇ, ਹਨਾ। ਤੇ ਜਿਨ੍ਹਾਂ ਦੇ ਖੇਤ ਹੁੰਦੇ ਆ ਉਹਨਾਂ ਨੂੰ ਤਾਂ ਚਲੋ ਪਤਾ ਹੁੰਦਾ, ਸਾਡੇ ਨਹੀਂ ਹੈਗੇ ਤੇ ਸਾਡੇ ਦਾਦੇ ਪੜਦਾਦਿਆਂ ਦੇ ਟਾਈਮ ਹੈਗੇ ਤੇ ਲੇਕਿਨ ਹੁਣ ਨਹੀਂ ਹੈਗੇ। ਇਸ ਕਰਕੇ ਅਸੀਂ ਤਾਂ ਆਪਣੇ ਗਮਲਿਆਂ 'ਚ ਹੀ ਬੀਜਦੇ ਹਾਂ ਜੀ, ਸਾਡੇ ਗਮਲਿਆਂ ਦੇ ਵਿੱਚ ਹੀ ਖੇਤ ਹੈ, ਸਾਡੇ ਗਮਲਿਆਂ ਦੇ ਵਿੱਚ ਹੀ ਸਾਰੀ ਚੀਜ਼ ਹੁੰਦੀ ਹੈ। ਤੇ ਲੋ ਜੀ, ਹੁਣ ਮੈਂ ਮੇਥੀ ਕੱਟ ਲਾਂਗੀ, ਇਹ ਵੀ ਜਿਹੜੀ ਹੈਗੀ ਹੈ ਇਹਨੂੰ ਵੀ ਨਾਲ ਦੀ ਨਾਲ ਸਮਾਰ ਕੇ ਧੋ ਸਮਾਰ ਕੇ ਰੱਖ ਦੇਣੀ ਹੈ, ਉਸ ਤੋਂ ਬਾਅਦ ਕੱਟਣੀ ਹੈ। ਫਿਰ ਆਪਾਂ ਨੇ ਮਤਲਬ ਆਲੂਆਂ ਨੂੰ ਟਾਈਮ ਨਹੀਂ ਲੱਗਦਾ, ਮੇਥੀ ਨੂੰ ਟਾਈਮ ਲੱਗਦਾ ਸਮਾਰਦੇ ਹੋਏ, ਕੱਟਦੇ ਹੋਏ, ਹਨਾ, ਸਾਗ ਹੋਇਆ, ਇਹ ਚੀਜ਼ਾਂ ਨੂੰ ਟਾਈਮ ਲੱਗਦਾ ਹੈ। ਤੇ ਉਸ ਤੋਂ ਬਾਅਦ ਆਲੂ ਉਲੂ ਜਦੋਂ ਆਪਾਂ ਨੇ ਸਬਜ਼ੀ ਨੂੰ ਤੜਕਾ ਲਾਉਂਗੇ ਉਦੋਂ ਕੱਟ ਲਾਂਗੇ, ਹਨਾ। ਮੇਥੀ ਆਪਾਂ ਨੇ ਸਮਾਰ ਕੇ ਸਾਹਮਣੇ ਟੂਟੀ ਲੱਗੀ ਹੋਈ ਹੈ, ਉੱਥੇ ਆਪਾਂ ਨੇ ਧੋ ਲਈ ਨਾਲ ਦੀ ਨਾਲ, ਧੋ ਕੇ ਆਪਾਂ ਨੇ ਕੱਢ ਲਈ ਬੋਈਏ ਦੇ ਵਿੱਚ ਔਰ ਸੁੱਕਣੀ ਪਾਤੀ। ਹਵਾ ਵੀ ਸੋਹਣੀ ਹੈ, ਧੁੱਪ ਵੀ ਸੋਹਣੀ ਹੈ, ਤੇ ਨਾਲ ਦੀ ਨਾਲ ਸੁੱਕ ਜੂਗੀ। ਤੇ ਉੱਪਰ ਮੈਂ ਢੱਕਣ ਰੱਖ ਦਾਂਗੀ ਇਹਦੇ, ਮਿੱਟੀ ਨਹੀਂ ਪੈਣੀ ਹੈਗੀ ਨਹੀਂ, ਹਨਾ, ਨਹੀਂ ਉੱਡ ਉੱਡ ਕੇ ਮਿੱਟੀ ਪਈ ਜਾਂਦੀ ਹੈ ਨਾ, ਮਿੱਟੀ ਬਹੁਤ ਉੱਡ ਰਹੀ ਹੈ ਹਵਾ ਦੇ ਨਾਲ, ਹਵਾ ਬਹੁਤ ਤੇਜ਼ ਹੈ ਉੱਪਰ।
ਲੋ ਜੀ ਫਰੈਂਡਸ, ਮੈਂ ਪਹਿਲਾਂ ਕੋਠੇ ਪਰ ਬੈਠੀ ਸੀ ਕਿਉਂਕਿ ਤੁਹਾਨੂੰ ਪਤਾ ਹੀ ਹੈ ਮੈਂ ਮੇਥੇ ਸਮਾਰ ਰਹੀ ਸੀ, ਤਾਂ ਸਮਾਰ ਕੇ ਰੱਖਿਆ ਹੀ। ਹੁਣ ਆਈ ਹਾਂ ਮੈਂ ਜਸਟ ਹੇਠਾਂ ਕਿਉਂਕਿ ਮੈਂ ਬਣਾ ਰਹੀ ਹਾਂ ਚਾਹ। ਬਬਜੋਤ ਕੇ ਪਾਪਾ ਜਲਦੀ ਆ ਗਏ, ਉਹ ਲੈਣ ਗਏ ਆ ਬੱਚਿਆਂ ਨੂੰ ਕਿਉਂਕਿ ਅੱਜ ਜਲਦੀ ਆ ਜਾਊਗੇ ਬੱਚੇ ਵੀ, ਤੇ ਕਿਉਂਕਿ ਅਸੀਂ ਆਪਣੀ ਫੀਸ ਜਮ੍ਹਾਂ ਕਰਾਣੀ ਸੀ, ਤਾਂ ਅੱਜ ਫੀਸ ਵੀ ਜਮ੍ਹਾਂ ਕਰਾ ਆਉਂਗੇ ਬੱਚਿਆਂ ਦੀ ਔਰ ਨਾਲੇ ਬੱਚਿਆਂ ਨੂੰ ਲੈ ਕੇ ਆ ਜਾਊਂਗੇ ਹਨਾ, ਕਿਉਂਕਿ ਫਿਰ ਛੁੱਟੀਆਂ ਪੈ ਜਾਣੀਆਂ ਹਨਾ, ਇਸ ਕਰਕੇ। ਲੋ ਜੀ, ਇਹ ਆਪਣੀ ਬਣ ਰਹੀ ਹੈ ਚਾਹ ਤੇ ਦੂਜੇ ਪਾਸੇ ਆਪਾਂ ਨੇ ਨਮਕੀਨ ਵੀ ਪਾ ਕੇ ਰੱਖਤੀ ਜੋ ਕਿ ਬੱਚਿਆਂ ਨੇ ਆ ਕੇ ਖਾਣੀ। ਇੱਧਰ ਬੱਚਿਆਂ ਨੇ ਆ ਕੇ ਨਮਕੀਨ ਖਾਣੀ ਹੈ, ਇੱਕ ਪਾਸੇ ਮੋਟੀ ਹੈ, ਇੱਕ ਪਾਸੇ ਪਤਲੀ ਹੈ। ਜਿਹਨੇ ਪਤਲੀ ਖਾਣੀ ਹੈ ਪਤਲੀ, ਜਿਹਨੇ ਮੋਟੀ ਖਾਣੀ ਹੈ ਮੋਟੀ ਹਨਾ। ਤੇ ਫਿਲਹਾਲ ਚਾਹ ਵੀ ਆਪਣੀ ਬਣ ਕੇ ਰੈਡੀ ਹੋ ਗਈ ਹੈ। ਲੋ ਜੀ, ਬਣ ਗਈ ਹੈ ਚਾਹ ਆਪਣੀ। ਅੱਜ ਬੱਚੇ ਵੀ ਨਾ ਜਲਦੀ ਆ ਜੂਗੇ, ਰੋਟੀ ਬਣਾਉਂਗੀ ਠਹਿਰ ਕੇ, ਪਹਿਲਾਂ ਚਾਹ ਬਣਾਈ ਆਪਾਂ ਨੇ ਵੀ ਰੋਟੀ ਦਾ ਹਲੇ ਟਾਈਮ ਨਹੀਂ ਨਾ, ਬਾਰਾਂ ਵਜੇ ਆ ਹਲੇ, ਸਵਾ ਬਾਰਾਂ, ਰੋਟੀ ਬਣਾਉਂਗੀ ਮੈਂ ਡੇਢ ਵਜੇ ਹਨਾ। ਇੱਕ ਨਾ ਮੈਨੂੰ ਆਦਤ ਹੈ ਹਣਾ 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 ਕਰਨੇ ਕੀ ਬਾਰ-ਬਾਰ। ਪਲੀਜ਼ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਵਧੀਆ ਲੱਗਦਾ ਹਣਾ, ਫੇਰ ਹਣਾ ਹੁਣ ਨਹੀਂ ਹਣਾ ਬੋਲਦੀ ਹੈਗੀ। ਲੈ ਬਈ, ਬਣਾ ਲਈ ਆਪਾਂ ਨੇ ਚਾਹ, ਕੜਕ ਚਾਹ। ਤੁਸੀਂ ਵੀ ਆਓ ਜੀ ਸਾਰੇ ਜਣੇ, ਚਾਹ ਪੀ ਲਓ। ਆ ਗਏ ਬੱਚੇ। ਹੈਲੋ, ਮੇਰੇ ਪਾਪਾ ਗੱਡੀ ਨਹੀਂ ਨਹੀਂ ਆਏ ਅੰਦਰ।
ये बेचारी पड़ेगी बैठ के मैं
ਨਹੀਂ ਨਹੀਂ ਨਹੀਂ, ਦੀਦੀ ਨੂੰ ਵੀ ਮਿਲਿਆ ਹੋਣਾ ਕੰਮ।
कुछ नहीं मिला।
ਹੂੰ
ਸੱਚ ਬੋਲੂੰਗਾ ਸੱਚ, ਮੈਨੂੰ ਕੁਛ ਨਹੀਂ ਮਿਲਿਆ, ਮੈਂ ਤਾਂ ਵਿਹਲਾ।
ਆਪਕੇ ਕੈਸੇ ਹੋਇਆ?
ਮੰਮੀ, ਮੇਰਾ ਪੇਪਰ ਨਾ ਬਹੁਤ ਵਧੀਆ ਹੋਇਆ ਔਰ ਨਾ ਜਿਹੜੀ ਇੱਕ ਨੇ ਪੁੱਛਿਆ ਮੈਡਮ ਨੂੰ, ਮਨਜੀਤ ਮੈਡਮ ਨੂੰ, ਕਿ ਵੀ ਮੈਮ ਜੀ ਪੇਪਰ हमने चेक कर लिया? मैम कह रही हाँ, कह रही भवजोत का अच्छा पेपर था। ਅੱਧੇ ਪੇਪਰ ਚੈੱਕ किया, कह रही भवजोत का अच्छा किया है।
ਮੈਡਮ ਨੇ ਕਿਹਾ।
ਉਹ ਮੈਨੂੰ ਖੁਸ਼ੀ ਚੜ ਰਹੀ ਹੈ ਜੀ।
ਫੇਰ ਪੁੱਤ ਤਿਆਰੀ ਹੋਆ ਨਾ, ਮਿਹਨਤ ਹੁੰਦੀ ਹੈ ਨਾ, ਮਿਹਨਤ ਜਿਹੜੀ ਉਹ ਪੱਲੇ ਜ਼ਰੂਰ ਪੈਂਦੀ ਹੈ।
हमਨੂੰ ਪਤਾ ਹੈ।
ਮਿਹਨਤ ਮਿਹਨਤ ਹੋਆ ਨਾ ਜਿਹੜੀ ਉਹ ਹਮੇਸ਼ਾ ਪੱਲੇ ਪੈਂਦੀ ਹੈ। ਚਲੋ हम चाय पियेंगे, आपके लिए मम्मा ने चाय बनाई है। करो जो दरवाजा खोलो मैं। ओ हो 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 हो, चलो अंदर। हाँ, दीदी अंदर है। चलो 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 चलो। लो जी, बच्चे आ गए मेरे।
ਥੋੜੇ ਦਿਨ ਬਾਅਦ, ਪੰਦਰਾਂ ਦਿਨ, ਮਹੀਨੇ ਬਾਅਦ ਬੰਦਾ ਫੋਨ ਕਰ ਦੇਗਾ ਜੀ, ਉਹ ਸਬਮਿਟ ਨਹੀਂ ਹੋ ਰਹੀ ਜੀ।
ਚਲੋ ਜੀ।
ਕਮੀ ਰਹਿ ਗਈ ਹੈ, ਕਰੋ ਆਪ।
लो जी, आ गई मैं। हाँ जी, शूज ਕੱਢ ਦੇ अपने। ये क्या पत्थर कहाँ पे है?
ਜਾ।
दिखाना।
ਆਇਸ਼ਮਾ।
दिखाना कहाँ पे है पत्थर? अच्छा, यहाँ पे चुभा।
ਹਾਂਜੀ।
ਚੁਭਦਾ ਤੇਰੇ ਆ। ਦੇਖਾਂ ਮੈਂ ਕਿਆ ਮੈਂ ਠੀਕ ਕਰਾਂ ਤੇਰੇ ਸ਼ੂਜ਼ ਨੂੰ।
ਜੋਤ ਦਾ ਟਿਫਨ ਚੈੱਕ ਕਰ ਰਹੀ ਹੈ ਰੂਪ, ਕਹਿੰਦੀ ਮੰਮਾ ਫਿਨਿਸ਼ ਨਹੀਂ ਕਰਿਆ, ਸਾਰਾ ਛੱਡ ਕੇ ਲਿਆਈ ਹੈ ਦਾਲ, ਹਨਾ? ਪੂਰਾ ਫਿਨਿਸ਼ ਕਿਉਂ ਨਹੀਂ ਕਰਿਆ?
मेरे पेपर खत्म हो गए,
ਅੱਜ ਤੋਂ ਅੱਜ ਤੋਂ ਮਸਤੀ ਮਾਰਨੀ ਹੈ। ਪਾਪਾ ਨੂੰ ਵੀ ਦਿਖਾਣ ਜਾ ਰਹੀ ਹੈ।
ਦਿਖਾ ਪਾਪਾ, ਜੋਤ ਨੇ ਟਿਫਨ ਖਾਲੀ ਨਹੀਂ ਕਰਿਆ।
ਟਿਫਨ ਨਹੀਂ ਫਿਨਿਸ਼ ਕਰਦੀ ਉਹ।
ਹੈ ਜੋਤ
ਹਾਂ, ਜੋ ਟਿਫਨ ਫਿਨਿਸ਼ ਨਹੀਂ ਕਰਦੀ। ਆ ਜਾਓ, ਚਲੋ।
ਇਸ ਨੂੰ ਲੱਗਾ ਸਾਰੇ ਮੈਨੂੰ ਗਾਲਾਂ ਕੱਢ ਰਹੇ, ਕੋਈ ਕੁਝ ਨਹੀਂ ਕਹਿੰਦਾ।
ਟਿਫਨ ਨਹੀਂ ਫਿਨਿਸ਼ ਕਰਦੀ।
ਇਸਕੇ ਨੰਬਰ ਦੀ ਬਣ।
ਚਲੋ ਲੈ ਕੱਪੜੇ ਕੱਢਾਂ ਤੇਰੇ, ਇੱਕ ਜਰਾਬ ਕੱਢਦੀ, ਇੱਕ ਕੱਢੀ ਨਹੀਂ। ਪੁੱਤ ਕੱਢ ਦੇ, ਉਹ ਵੀ ਕੱਢ ਦੇ, ਆ ਵੀ ਕੱਢ ਦੇ।
ਬੰਦ ਕਰ।
ਹਾਂ, ਲੈ ਮੈਂ ਨਾ ਚਾਹ ਲੈ ਕੇ ਆਵਾਂ ਦੀਦੀ ਨੂੰ।
ਇਸਕੇ ਪੇਪਰ ਦਾ ਮੰਮੀ।
ਤੁਹਾਡੀ ਚਾਹ ਦੇ ਕੇ ਤੋਂ ਆਈ ਮੈਂ।
ਹਾਂ, ਪਾਣੀ।
ਚਲੋ ਜੀ, ਬੱਚੇ ਆ ਗਏ ਘਰ ਔਰ ਮੈਂ ਹੁਣ ਸਮਾਰਦੀ ਹਾਂ ਉੱਪਰ ਜਾ ਕੇ ਮੇਥੀ। ਸਮਾਰੀ ਵੀ ਹੈ, ਸੋਰੀ, ਧੋਈ ਵੀ ਹੈ, ਕੱਟਦੀ ਹੈ ਹਨਾ, ਕੱਟ ਕੇ ਰੱਖ ਲਾਂਗੀ, ਫਿਰ ਸ਼ਾਮ ਨੂੰ ਆਪਣਾ ਭੁੱਜੀ ਬਣ ਜੂਗੀ, ਆਲੂ ਮੇਥਿਆਂ ਦੀ ਭਾਜੀ ਹਨਾ। ਔਰ ਬੱਚੇ ਮੇਰੇ ਆ ਗਏ ਆ ਸਕੂਲ ਤੇ। ਦੇਖੋ, ਇਹ ਵੀ ਫੋਨ ਲੈ ਕੇ ਬਹਿ ਗਈ ਤੇ ਰੂਪੈਂਜਲ ਸਾਹਮਣੇ ਪਈ ਹੈ। ਰੂਪੈਂਜਲ ਨੇ ਵੀ ਆਪਣਾ ਫੋਨ ਫੜ ਲਿਆ, ਦੋਨੋਂ ਜਣੀਆਂ ਫੋਨਾਂ ਤੇ ਲੱਗ ਗਈਆਂ। ਤੇ ਆਪਾਂ ਚਾਕੂ ਕੋਠੇ ਤੇ ਹੀ ਪਿਆ ਆ। ਕਰਦੇ ਹਾਂ ਜੀ ਉੱਪਰ ਜਾ ਕੇ ਕੰਮ ਫਿਰ ਹਨਾ, ਥੋੜੇ ਜਿਹੇ ਕੱਟਦੇ ਆ ਮੇਥੀ ਮੁੱਥੀ ਜਾ ਕੇ ਉੱਪਰ। ਲੋ ਜੀ, ਮੇਥੇ ਕੱਟ ਕੇ ਰੱਖਤੇ ਆਪਾਂ ਨੇ, ਜਦੋਂ ਸਬਜ਼ੀ ਬਣਾਣੀ ਆ ਆਪਾਂ ਨੇ ਫੇਰ ਲੈ ਜਾਂਗੇ ਹੇਠਾਂ ਇਹਨੇ।
ਉਹ ਭੈਣ ਦੇ ਇੱਕ ਹੋਰ ਤਾਂ ਮਰਡਰ ਟ੍ਰਾਇਲ ਤਾਂ
ਜੋਤ ਗਈ ਦੁਕਾਨ ਪਰ, ਕਿਉਂਕਿ ਜੋਤ ਕਹਿ ਰਹੀ ਮੰਮਾ ਮੈਂ ਪਤੰਗ ਲਿਆਣਾ ਅੱਜ, ਪੇਪਰਾਂ ਤੇ ਵਿਹਲੀ ਹੋ ਗਈ, ਪਤੰਗ ਉਡਾਏਗੀ।
ਬਸ ਅੱਠ ਹਜ਼ਾਰ ਰੁਪਏ ਕਰ ਦੂੰਗਾ, ਮੈਂ ਕਰਵਾ ਦੋ।
ਏ ਰੂਪ,
ਚੱਲ ਮੈਂ ਬੋਲੂੰ ਤੈਨੂੰ ਦੁਬਾਰਾ।
ਏ ਰੂਪ, ਥੋੜਾ ਜਿਹਾ ਉੱਪਰ ਆ ਜਾ ਪੁੱਤ, ਖੇਡ ਲੋ, ਆ ਜਾਓ,
ਹਾਂ ਪ੍ਰਵੀਨ, ਉਹੀ ਕੇਸ ਆ ਉਹ ਮਰਡਰ ਟ੍ਰਾਇਲ ਵਾਲਾ। ਹਾਂ, ਉਹ ਕਰਿਆ ਮੈਂ ਸੁਨੀਲ ਬਿੱਦੂ ਇਕੱਠੇ ਕਰਨ ਆਏ ਤੇ।
ਆ ਜਾ ਉੱਪਰ। ਮੈਂ ਪਈ ਹਾਂ ਥੋੜੀ ਜਿਹੀ ਦੇਰ ਧੁੱਪ ਦੇ ਵਿੱਚ, ਮਜ਼ਾ ਆ ਰਿਹਾ ਕਿਉਂਕਿ ਉੱਪਰ ਮੱਠੀ ਮੱਠੀ ਧੁੱਪ ਚੱਲ ਰਹੀ ਹੈ, ਹਵਾ ਵੀ ਚੱਲ ਰਹੀ ਹੈ। ਮੈਂ ਸੋਚਿਆ ਚੱਲ ਥੋੜਾ ਜਿਹਾ ਆਰਾਮ ਲੈ ਲਾਂ ਹਨਾ। ਤੇ ਭਵਜੋਤ ਕੇ ਪਾਪਾ ਘੁੰਮ ਰਹੇ ਆ ਪਿੱਛੇ, ਬੱਚੇ ਮੇਰੇ ਹੇਠ ਆਏ ਆ। ਰੋਟੀ ਹਲੇ ਅਸੀਂ ਕਿਸੇ ਨੇ ਨਹੀਂ ਖਾਈ, ਮੈਂ ਕਿਹਾ ਜਦੋਂ ਭੁੱਖ ਲੱਗੂਗੀ ਬਸ ਫੇਰ ਖਾਵਾਂਗੇ। ਫਿਲਹਾਲ ਥੋੜੀ ਜਿਹੀ ਦੇਰ ਨੀਂਦ ਆ ਰਹੀ ਹੈ ਮੈਨੂੰ, ਦਿਲ ਕਰ ਰਿਹਾ ਕਿ ਪੰਦਰਾਂ ਵੀਹ ਕੁ ਮਿੰਟ ਆਪਾਂ ਰੈਸਟ ਕਰੀਏ, ਪਈਏ ਹਨਾ। ਥੋੜਾ ਸੋਣੇ ਦੀ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਹਾਂ ਮੈਂ, ਪਰ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਪਤਾ ਨਹੀਂ ਕਿਉਂ। ਕਿਉਂਕਿ ਜੇ ਖੜਕਾ ਦੜਕਾ ਹੁੰਦਾ ਨਾ, ਮੈਨੂੰ ਬਿਲਕੁਲ ਨੀਂਦ ਨਹੀਂ ਆਉਂਦੀ। ਮੈਨੂੰ ਨੀਂਦ ਉੱਥੇ ਆਉਂਦੀ ਹੈ ਜਿੱਥੇ ਬਿਲਕੁਲ ਕੋਈ ਬੋਲਦਾ ਨਹੀਂ ਹੈਗਾ, ਕੋਈ ਖੜਕਾ ਨਹੀਂ ਹੁੰਦਾ। ਲੇਕਿਨ ਉਰੇ ਮੈਨੂੰ ਆਵਾਜ਼ਾਂ ਆਈ ਜਾ ਰਹੀਆਂ, ਧੁੱਪ ਦੇ ਵਿੱਚ ਪੈਣ ਨੂੰ ਤਾਂ ਦਿਲ ਕਰਦਾ, ਨੀਂਦ ਵੀ ਆ ਰਹੀ ਹੈ, ਪਰ ਖੜਕਾ ਖੁੜਕਾ ਜਿਹਾ ਜੋ ਪਿੱਛੇ ਆਵਾਜ਼ਾਂ ਨਾ, ਇਹ ਮੈਨੂੰ ਸੌਣ ਨਹੀਂ ਦਿੰਦੀਆਂ। ਤੇ ਕੋਸ਼ਿਸ਼ ਕਰ ਰਹੀ ਹਾਂ ਪੈਣ ਦੀ। ਚਲੋ, ਆ ਲਾਈਟ ਕਿਹਨੇ ਬਾਲੀ ਹੈ? ਅੰਦਰਲੀ ਬੰਦ ਕਰ ਦਿੰਦੇ, ਕਿਹਨੇ ਬਾਲੀ ਹੈ? ਦੀਦੀ ਨੇ। ਹਾਂ, ਉਰੇ ਆ ਪਹਿਲਾਂ ਦੋ ਮਿੰਟ। ਹੂੰ ਸਾਫ ਜੀ ਨਹੀਂ ਹੈ ਬਿਨਾਂ ਵਾਲਾਂ ਜੇ ਤੇ। ਲੈ ਸਾਫ ਕਰ ਲੈ ਪਹਿਲਾਂ ਇਹਨੂੰ।
ਪੀਸ ਕੇ ਲਾ ਦੇ ਗਾਜਰ ਆਪ।
ਲੈ ਲੂੰ,
ਸਾਰੇ ਕੋਲ ਤਾਂ ਪੰਜ ਕਿਲੋ ਹੈ।
ਕਿਆ ਜੀ। ਚਲੋ ਜੀ, ਆਪਾਂ ਕਰਦੇ ਹਾਂ ਵਲੌਗ the and ਔਰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤੇ ਸਬਜ਼ੀ ਮੈਂ ਤਾਂ ਕੋਈ ਲਈ ਨਹੀਂ ਹੈਗੀ ਕਿਉਂਕਿ ਮੇਰੇ ਕੋਲ ਮੇਥੀ ਪਈ ਆ, ਅੱਜ ਆਪਾਂ ਬਣਾਵਾਂਗੇ ਮੇਥੀ। ਔਰ ਭਵਜੋਤ ਕੋਠੇ ਪਰ ਹੀ ਹੈ। ਹਾਂ, ਤੇ ਮੈਂ ਅੱਜ ਰੋਟੀ ਵੀ ਨਹੀਂ ਹਲੇ ਬਣਾਈ ਕਿਉਂਕਿ ਅੱਜ ਇਹਨਾਂ ਨੇ ਚਾਹ ਕੇ ਗੱਲ ਨਮਕੀਨ ਵਗੈਰਾ ਖਾ ਲਈ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ। ਤੇ ਅ, ਭਵਜੋਤ ਡਾਰੀ ਆਪਣਾ ਪਤੰਗ, ਪਤੰਗ ਉੱਡ ਗਿਆ, ਕੁੜਿਆ ਨਹੀਂ। ਇੰਨੀ ਤੇਜ਼ ਹਵਾ ਚੱਲ ਰਹੀ ਹੈ ਨਾ, ਸੱਚੀ ਬਹੁਤ ਤੇਜ਼ ਹਵਾ, ਕੋਠੇ ਤੇ ਤਾਂ ਨਾ ਬੈਠ ਨਹੀਂ ਹੋ ਰਿਹਾ ਹੈਗਾ। ਮੈਂ ਹੇਠਾਂ ਹੀ ਲਿਆਈ ਤੀ ਮੈਂ ਮੇਥੀ, ਮੈਂ ਕਿਹਾ ਚੱਲ ਆਪਾਂ ਹੇਠਾਂ ਹੀ ਰੱਖ ਦਿੰਦੇ ਆ ਹਨਾ ਲਿਆ ਕੇ। ਨਮਕੀਨ ਹੈ ਜੋਤ ਕੀ, ਰੂਪ ਕੀ। ਤੇ ਚਲੋ ਜੀ, ਬਾਏ ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ ਹਨਾ। ਤੇ ਫੁੱਲ ਵਾਚ ਕਰਿਆ ਕਰੋ ਜੀ, ਸਕਿਪ ਨਾ ਕਰਿਆ ਕਰੋ, ਵਧੀਆ ਵਧੀਆ ਵੀਡੀਓ ਦੇਖਿਆ ਕਰੋ ਹਨਾ।